ਓ ਵੀਰ, ਕਿੱਧਰ ਭੱਜਾ? ਓ ਭਰਾਵਾ, ਕਿੱਧਰ ਭੱਜਾ? ਕਿੱਧਰ? ਹੱਦ ਹੋ ਗਈ ਯਾਰ ਇਹਨਾਂ ਦੀ। ਕੌਣ ਕੇ ਕੌਣ ਹੈ? ਕੌਣ ਹੈ? ਇਹਨਾਂ ਇਹਨੇ ਮਗਰ ਗੱਡੀ ਲਾ ਵੀ ਰਹਿ। ਓ ਵੀਰ, ਕਮਾਲ ਹੋ ਗਈ ਯਾਰ, ਅਸੀਂ ਤਾਂ ਗੱਲ ਕਰਨ ਆਏ ਤੇਰੇ ਨਾਲ। ਆਕਾਸ਼, ਭੱਜ ਕੇ ਫੜ ਫਿਰ ਇਹਨੂੰ, ਮੈਨੂੰ ਫੋਨ ਫੜਾ ਦੇ। ਆਕਾਸ਼, ਮੈਨੂੰ ਫੋਨ ਫੜਾ, ਫੜਾ ਦੇ, ਭੱਜ ਕੇ ਫੜ ਉਹਨੂੰ ਕਤੀੜ ਨੂੰ।
ਇਹਦੀ ਤੇ ਮਾਂ।
ਫੜ ਆਕਾਸ਼, ਭੱਜ ਕੇ ਫੜ ਇਹਨੂੰ।
ਉਹਨਾਂ ਵਿਚਾਰੀ ਦੀਆਂ ਦੋਵੇਂ ਵੇਚ ਵੇਚ ਤੇ
ਅੱਛਾ, ਵੇਚ ਦਿੱਤੀਆਂ?
ਹੂੰ।
ਜਿਹੜੀ ਗੱਲ ਆ, ਕਹਿੰਦੇ ਆ ਵੀ
ਕਿੱਥੇ ਵੇਚੀਆਂ?
ਸਿਸਟਮ ਹੀ ਹੋਰ ਚਲਾਇਆ ਉਹਨਾਂ ਦਾ ਜੀ।
ਹਰਿਆਣੇ ਚ।
ਵੇਚੀਆਂ ਕਿੰਨੇ ਆ?
ਭੂਆ ਨੇ, ਭੂਆ ਨੇ ਤੇ ਪਿਓ ਨੇ ਦੋਨੇ।
ਸਕੀ
ਇੱਕ ਥਾਂ ਤੇ ਨਹੀਂ, ਤਿੰਨ ਥਾਂ ਤੇ ਵੇਚੀਆਂ ਨੇ।
ਇਹ ਵੱਡੀ ਜਿਹੜੀ ਉਹ ਤਿੰਨੀ ਚਾਰੀ ਥਾਈਂ ਵੇਚੀ ਆ, ਨਿੱਕੀ ਇੱਕ ਥਾਈਂ ਆ।
ਉਹ ਵੇਚੀਆਂ ਹੀ ਬਸ, ਤੁਸੀਂ ਨਾ ਸਮਝ ਹੀ ਸਕਦੇ ਆ।
ਵੀਰ ਜੀ, ਸਮਾਂ ਦੀ ਮੇਰੀ ਨਾ ਤੁਹਾਡੇ ਮੂਹਰੇ ਮਿਹਨਤ ਆ, ਜਿਹੜੇ ਇਹਦੇ ਬੱਚੇ ਆ, ਜਿਹੜੀਆਂ ਕੁੜੀਆਂ ਇਹਨਾਂ ਵੇਚੀਆਂ, ਉਹ ਕਿਵੇਂ ਨਾ ਕਿਵੇਂ ਇਹਦੇ ਕੋਲੇ ਆ ਜਾਣ ਇਹਦੇ ਬੱਚੇ।
ਗਈ ਉਹ ਗੱਲ ਨਹੀਂ ਕਹਿ ਸਕਦੇ, ਇਹੀ ਕਹਿੰਦੇ ਜਿਹੜੇ ਕੁਝ ਕਹਿੰਦੇ ਆ।
ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕੰਮ ਹੋਣ ਲੱਗ ਗਿਆ ਬੰਦਾ ਵੀ ਸਾਰਾ ਸਿਸਟਮ ਹੀ ਖਿਲਰ ਗਿਆ।
ਅੱਜ ਤਾਂ ਜੀ
ਹੋ ਠੀਕ ਆ ਜੀ? ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋ ਠੀਕ ਆ ਬਾਬਿਓ?
ਸਤਿ ਸ਼੍ਰੀ ਅਕਾਲ।
ਹੋ ਠੀਕ ਆ ਜੀ? ਮਾਫੀ ਮੰਗਦਾ, ਮੈਂ ਲੇਟ ਹੋ ਗਿਆ ਕਾਫੀ। ਹਾਂ, ਕਿਹੜੀ ਮਾਤਾ? ਹੋ ਠੀਕ ਆ ਵੀਰ ਜੀ?
ਉਹ ਭੈਣਾਂ ਬੈਠੀ ਸਾਹਮਣੇ ਜੀ।
ਅੱਛਾ ਜੀ, ਹੋ ਠੀਕ ਆ ਜੀ? ਵਾਹਿਗੁਰੂ ਖਾਲਸਾ ਜੀ ਫਤਿਹ। ਹੋ ਠੀਕ ਆ ਜੀ? ਆ ਮਾਤਾ ਵਾ?
ਉਹ ਬੈਠੀ, ਇਹਨਾਂ ਦਾ ਬੋਲਿਆ ਨਹੀਂ ਜਾਂਦਾ।
ਅੱਛਾ, ਹੈਗੀ ਕਿੱਥੋਂ ਇਹ?
ਇਸੇ ਪਿੰਡ ਦੀ, ਇਹਨਾਂ ਕੋਲੇ ਰਹਿੰਦੀ ਆ ਭੈਣ ਕੋਲੇ।
ਇਹਨਾਂ ਦੇ ਘਰਾਂ ਚੋਂ ਹੀ, ਆਪਦੇ ਸਕੇ ਪਰਿਵਾਰ ਚੋਂ ਹੀ ਇਹਨਾਂ ਦੇ ਇੱਕ ਹਿਸਾਬ ਲਓ,
ਸਕੇ ਤਾਏ ਦੀ ਨੂੰਹ ਆ
ਇਹਨਾਂ ਦਾ ਵੀ ਸਿਸਟਮ ਉਹ ਹੈ ਜੀ, ਜਿਹੜਾ
ਆਪਦੇ ਘਰਾਂ ਚੋਂ ਹੀ ਇਹਨਾਂ ਦੇ।
ਕਰਨ।
ਬਲਾਤਕਾਰ ਵਾਲਾ ਕੇਸ ਕੂਸ ਪਿੰਡ ਪੁੰਡ ਵਾਲੇ ਵਾਹਵਾ ਇਹਦੇ ਨਾਲ ਹਨਾ ਗਲਤ ਕਰਦੇ ਆ ਵਾਹਵਾ ਚੱਕਰ ਹੀ ਆ।
ਹੂੰ। ਬੋਲਦੀ ਬਾਲਦੀ ਕੁਝ ਨਹੀਂ ਆ?
ਨਹੀਂ, ਬੋਲਦੀ ਨੀ ਗੀ।
ਅੱਛਾ, ਆਵੇ ਦੱਸਣ ਨਹੀਂ ਮੈਨੂੰ ਮਾਰਦੇ ਆ।
ਉਹ ਤਾਂ ਆਹ ਭੈਣ ਦਾ ਨਾਂ ਲੈਂਦੀ ਆ ਕਿ ਮੈਨੂੰ ਮਾਰਦੀ ਰਹੀ ਆ ਆਹ ਭੈਣ ਨੂੰ। ਇਹ ਇਹ ਜਦੋਂ ਕੋਲੇ ਜਾਂਦੀ ਨਾ ਤਾਂ ਡਰਦੀ ਆ।
ਅਸੀਂ ਤਾਂ ਸਾਂਭਦੇ ਆਂ, ਅਸੀਂ ਤਾਂ ਸਾਂਭਦੇ
ਅੱਛਾ,
ਹਾਂਜੀ, ਉਹ ਫਿਰ ਮੈਂ ਮਗਰ ਜੋ ਭੱਜੀ
ਆਂ।
ਉਹ ਇਹ ਪਤਾ
ਵੀਰ ਜੀ,
ਇਹ ਅਸਲ ਮੈਂ ਘਰੋਂ ਨਹੀਂ ਨਾ ਜਾਣ ਦਿੰਦੇ,
ਨਹੀਂ ਕਿਹੜੀ ਗੱਲੋਂ ਡਰੀ ਜਾਂਦੀ ਇਹਦੇ ਤੋਂ।
ਮੈਂ ਘਰੋਂ ਆਪਾਂ ਮਗਰ ਭੱਜਦੀ
ਜਿਹੜੀ ਗੱਲ ਦਾ ਪ੍ਰੋਬਲਮ ਹੋਈ।
ਤੁਹਾ- ਤੁਹਾਡੀ ਕੀ ਲੱਗਦੀ ਮਾਤਾ ਇਹ?
ਆ। ਸਾਡੇ ਤਾਏ ਦੀ ਨੂੰਹ ਆ ਵੀਰ ਜੀ।
ਅੱਛਾ ਜੀ।
ਇਹਨੂੰ ਵਿਚਾਰੀ ਨੂੰ ਬਾਰ੍ਹਵੇਂ ਮਹੀਨੇ ਦੇ ਛੱਡ ਕੇ ਸਾਰਾ ਪਰਿਵਾਰ ਚੱਲ ਗਿਆ। ਦੋ ਤਿੰਨ ਦਿਨ ਇਕੱਲੀ ਰਹੀ, ਮੁੜ ਕੇ ਵੀ ਇਹ ਇਹਦੇ ਮੁਕਾਬਤੀ ਹੈ, ਕਹਿੰਦੀ ਵੀ ਮੇਰੇ ਨਾਲ ਗਲਤ ਕੰਮ ਹੋਇਆ। ਮੈਂ
ਨਹੀਂ, ਜਦੋਂ ਇਹ ਬੋਲਦੀ ਨਹੀਂ ਆ ਤੇ ਇਹ ਕਿਦਾਂ ਇਸ਼ਾਰਿਆਂ 'ਚ ਦੱਸਿਆ ਇਹਨੇ?
ਇਸ਼ਾਰਿਆਂ 'ਚ ਹੀ ਇਹਨੇ ਦੱਸਿਆ। ਆਪਾਂ ਇਹਨੂੰ ਘਰੇ ਲੈ ਗਏ ਵੀ ਹੋਇਆ ਕਿ ਨਹੀਂ ਹੋਇਆ, ਆਪਾਂ ਕਹੀਏ ਐਵੇਂ ਹਨਾ, ਜਦੋਂ ਆਪਾਂ ਨੂੰ ਸਮਝ ਹੀ ਨਹੀਂ।
ਉਹ ਵੈਸੇ ਪਤਾ ਨਹੀਂ ਇਹ ਡਰ ਗਈ, ਰੱਬ ਜਾਣਦਾ ਕੀ ਗੱਲ ਹੋਈ ਕੀ ਨਹੀਂ ਹੋਈ, ਰੱਬ ਜਾਣਦਾ ਕੀ ਗੱਲ ਕਰ।
ਮੈਂ ਆਪਦੇ ਘਰੇ ਲੈ ਗਈ, ਮੈਂ ਕਿਹਾ ਜਿੱਥੇ ਮੇਰੇ ਬੱਚੇ ਰੋਟੀ ਖਾਂਦੇ ਆਪਾਂ ਇਹਨੂੰ ਵੀ ਦੇਵਾਂਗੇ।
ਇਹਦਾ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹਦਾ ਟੈਸਟ ਵੀ ਕਰਾਉਣਾ ਪੈਣਾ।
ਹਾਂਜੀ ਹਾਂਜੀ।
ਹੂੰ।
ਬਾਅਦ ਚ ਮੈਂ ਤੁਹਾਨੂੰ ਦੱਸਦੀ, ਪੰਦਰਾਂ ਦਿਨ ਆਪ ਆ ਫੜ ਫੋਨ ਦੇ ਵਿੱਚ, ਪੰਦਰਾਂ ਦਿਨ ਆਪਾਂ ਵੀਡੀਓ ਵੀ ਆ ਗਿਆ, ਪੰਦਰਾਂ ਦਿਨ ਆਪਣੇ ਕੋਲੇ ਰਹੀ ਆ।
ਹਾਂਜੀ।
ਬਾਅਦ ਚ ਇਹਦਾ ਭਰਾ ਆਇਆ, ਉਹ ਲੈ ਗਿਆ। ਸਾਢੇ ਤਿੰਨ ਮਹੀਨੇ ਉਹਨੇ ਰੱਖੀ, ਕੋਈ ਉਹਨੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਵੀਰੇ।
ਅੱਛਾ, ਇਹਦਾ ਭਰਾ ਵੀ ਹੈਗਾ?
ਉਹ ਜਦੋਂ ਹੀ ਤੁਹਾਨੂੰ ਕਾਨੂੰਨੀ
ਹੈ, ਦੋ ਭਾਈ ਆ, ਇੱਕ ਬਾਹਰ ਆ, ਇੱਕ
ਅੱਛਾ,
ਕਾਰਵਾਈ ਦੀ ਵੀ ਗੱਲ ਦੱਸ ਦਿੰਦੇ, ਅਗਲਾ
ਇੱਧਰ ਆ। ਇੱਕ
ਬਾਹਰ ਕਿੱਥੇ ਆ?
ਇਹ ਸੋਚ ਲੈਂਦਾ ਜੀ, ਅਗਲਾ ਕਹਿੰਦਾ ਕੀ ਪਤਾ ਹੋਇਆ
ਬਾਹਰ ਇਟਲੀ ਚ।
ਅੱਛਾ, ਭਰਾ ਇਹਦਾ ਵੀ ਹੈਗਾ ਵਾ।
ਨਹੀਂ ਹੋਇਆ ਹਨਾ, ਜਦੋਂ ਇਹਨੂੰ ਦੱਸਣਾ ਆਉਂਦਾ ਹੀ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਪਤਾ ਨਹੀਂ ਡਰ ਗਿਆ, ਹੁਣ ਡਰੀ ਇਹਨਾਂ ਤੋਂ ਡਰੀ ਜਾਂਦੀ ਉਹ ਚੀਜ਼ ਬਣੀ।
ਹਾਂਜੀ। ਤੇ ਫਿਰ ਦਸ ਕੁ ਦਿਨ ਹੋ ਗਏ ਵੀਰ ਜੀ ਘਰੋਂ ਭੱਜ ਗਈ ਤੇ ਤਲਵੰਡੀ ਵੀ ਰਾਹ 'ਚ ਹੀ ਜਾਂਦੀ ਸੀ, ਮੈਨੂੰ ਕਿਸੇ
ਅੱਛਾ।
ਉਹ ਲੈ ਯਾਰ ਉਹਨੂੰ ਕਿੱਧਰ ਗਈ ਚਲੀ ਆ?
ਦਾ ਫੋਨ ਆ ਗਿਆ।
ਹਾਂਜੀ, ਉਹ ਉਧਰ ਚਲੇ ਗਿਆ ਆਵੇ।
ਕਹਿੰਦੇ ਵੀ
ਬਸ
ਲੈ ਆ ਭੈਣਾ।
ਮੈਨੂੰ ਕਿਸੇ ਨੇ ਫੋਨ ਲਾਇਆ ਵੀ ਰਾਹ 'ਚ ਤੁਰੀ ਜਾਂਦੀ।
ਦਿਮਾਗੀ ਤੌਰ ਤੇ ਨਾ ਇਹਦਾ ਆਈ ਬਸ ਲੈਵਲ ਜਿਹਾ ਹੋਇਆ।
ਮੈਂ ਬੇਟਾ ਭਜਾਇਆ ਉਹਦੇ, ਮੈਂ ਕਿਹਾ ਪੁੱਤ ਬਹਾ ਕੇ ਲਿਆ, ਇਹਦੇ ਨਾਲ ਆਈ ਨਹੀਂ।
ਮੇਰੇ ਨਾਲ ਨਹੀਂ ਆਈ।
ਅੱਛਾ ਜੀ।
ਸ਼ਾਮ ਨੂੰ ਅਸੀਂ ਫੇਰ ਚਾਰ ਵਜੇ ਗਏ, ਸਾਨੂੰ ਕਿਤੇ ਨਹੀਂ ਮੰਡੀ 'ਚੋਂ ਲੱਭੀ। ਦੂਜੇ ਦਿਨ ਦੋ ਵਜੇ ਫੋਨ ਆ ਗਿਆ ਇਹਦਾ।